ਨਾਲ ਖੜੇ ਹੋ ਜਾਓ, ਨਾਲ ਖੜੇ ਹੋ ਜਾਓ, ਬਸ ਓਕੇ ਆ।
ਧਰਤੀ ਭਰੀ ਹਰਿਆਵਲੀ ਜਿੱਥੇ।
ਬਲ ਬਲ ਜਾਈਐ।
ਕਵਨ ਕਵਨ
ਕਵਨ ਗੁਣ ਕਹੀਐ, ਕਵਨ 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 ਗੁਣ ਕਹੀਐ।
ਜਸ ਤੇਰੀ ਬਾਣੀ ਦਾ।
ਭਾਗਾਂ ਵਾਲਿਆਂ ਘਰਾਂ ਦੇ ਵਿੱਚ ਹੋਵੇ ਜਸ ਤੇਰੀ ਬਾਣੀ ਦਾ, ਭਾਗਾਂ ਵਾਲਿਆਂ ਘਰਾਂ ਦੇ ਵਿੱਚ।
ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੈ। ਜਦੋਂ ਗੁਰੂ ਸਾਹਿਬ ਦੀ ਬਖਸ਼ਿਸ਼ ਹੁੰਦੀ ਹੈ, ਮੇਰੇ ਸਤਿਕਾਰਯੋਗ ਭੈਣ ਜੀ ਆਪਣੇ ਵੀਰਾਂ ਦਾ ਮਾਣ ਕਰਦੇ ਬੇਅੰਤ ਸਾਰੀ ਮਾਇਆ ਭੇਜ ਗਏ ਨੇ। ਗੁਰੂ ਕਿਰਪਾ ਹੈ, ਚੜ੍ਹਦੀਆਂ ਕਲਾਂ, ਸਤਿਗੁਰੂ ਖੁਸ਼ੀਆਂ ਬਖਸ਼ ਕੇ ਨਜ਼ਰੀ ਨਜ਼ਰ ਨਿਹਾਲ ਕਰਨ। ਸਾਧ ਸੰਗਤ ਜੀ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੁੰਦੇ ਜੀ ਨਗਰ ਕੀਰਤਨ?
ਅੱਜ ਬਹੁਤ ਖੁਸ਼ੀਆਂ ਵਾਲਾ ਦਿਨ ਹੈ, ਬਹੁਤ ਭਾਗਾਂ ਭਰਿਆ ਦਿਨ ਹੈ ਵੀ ਅੱਜ ਭਾਮੀਆਂ ਕਲਾਂ ਦੀ ਸਮੂਹ ਸੰਗਤ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 648ਵੇਂ ਜਨਮ ਦਿਵਸ ਨੂੰ ਬੜੀ ਧੂਮਧਾਮ ਨਾਲ ਮਨਾ ਰਹੀਆਂ ਹਨ।
ਬਨਾਰਸ ਵਿੱਚ ਤਮਾਸ਼ਗੀ ਗੱਲਾਂ ਕਰਦੇ ਨੇ ਵੀ ਪੱਥਰ ਕਿਵੇਂ ਤਰ ਸਕਦੇ ਐ। ਬੋਲੋ ਸਤਨਾਮ।
ਥਾਂ ਥਾਂ ਲੰਗਰ ਲਗਾਏ ਜਾ ਰਹੇ ਹਨ। ਸੰਗਤਾਂ ਵਿੱਚ ਬਹੁਤ ਉਤਸ਼ਾਹ ਹੈ।
3-4 ਘੰਟੇ ਆਵਾਜ਼ਾਂ ਮਾਰਦੇ ਨੇ ਪਾਂਡੇ,
ਗੁਰੂ ਰਵਿਦਾਸ ਜੀ ਨੇ ਜਦੋਂ ਜਨਮ ਲਿਆ, ਉਸ ਟਾਈਮ ਭਾਰਤ ਵਿੱਚ ਜਾਤ ਦਾ ਬਹੁਤ, ਜਾਤ ਪਾਤ ਦਾ ਬਹੁਤ ਬੋਲਬਾਲਾ ਸੀ ਅਤੇ ਛੋਟੀਆਂ ਜਾਤਾਂ ਨੂੰ ਕਿਤੇ ਵੀ ਕੁਛ ਵੀ ਇਜਾਜ਼ਤ ਨਹੀਂ ਸੀ, ਨਾ ਪਾਣੀ ਪੀਣ ਦੀ ਇਜਾਜ਼ਤ ਸੀ, ਨਾ ਕੋਈ ਪੜ੍ਹਨ ਦੀ ਇਜਾਜ਼ਤ ਸੀ।
ਦੱਸ ਬੇਜਾਨ ਕਿਵੇਂ ਤਰ ਕੇ ਆਉਣ? ਧੌਣਾ ਥੱਲੇ ਸਿੱਟ ਲਈਆਂ, ਬੇਸ਼ਰਮ ਹੋ ਗਏ। ਕਲਯੁਗ ਦਾ ਸਮਾਂ ਹੈ, ਇਹਨਾਂ ਵਿੱਚ ਜਾਨ ਨਹੀਂ ਆ ਸਕਦੀ।
ਬਹੁਤ ਦੱਬਿਆ ਕੁਚਲਿਆ ਸਮਾਜ ਗੁਰੂ ਰਵਿਦਾਸ ਜੀ ਨੇ ਆ ਕੇ ਬਹੁਤ
ਧੌਣਾ ਜਦੋਂ ਥੱਲੇ ਸਿੱਟ ਲਿਆ, ਨਾਗਰਮਲ ਬਾਦਸ਼ਾਹ ਨੇ ਸਤਿਗੁਰੂ ਰਵਿਦਾਸ ਮਹਾਰਾਜ ਵੱਲ ਵੇਖਿਆ,
ਚੰਗੀ ਜਗ੍ਹਾ ਦਿੱਤੀ ਰਵਿਦਾਸ ਭਾਈਚਾਰੇ ਨੂੰ ਅਤੇ ਸੰਗਤਾਂ ਦਾ ਅੱਜ ਉਤਸ਼ਾਹ ਦੇਖਿਆ ਨਹੀਂ ਜਾਂਦਾ।
ਐ ਪਰਮੇਸ਼ਰ ਆਪ ਕਿਰਪਾ ਕਰੋ। ਸਤਿਗੁਰੂ ਰਵਿਦਾਸ ਮਹਾਰਾਜ ਨੇ ਪੱਥਰਾਂ ਨੂੰ ਆਵਾਜ਼ਾਂ ਨਹੀਂ ਮਾਰੀਆਂ, ਜਿਉਂਦਰਾ ਲਾ ਕੇ ਇਹ ਬਾਣੀ
ਸੋ ਸਾਡੇ ਵੱਲੋਂ ਸਮੂਹ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਜੀ ਦੇ 648ਵੇਂ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ ਤੇ ਮਹਾਰਾਜ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ।
ਹੋਵੇ ਨਾ ਵਿਸਾਰ ਮੈਂ ਜਾਨ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਪਿੰਡ ਭਾਮੀਆਂ ਕਲਾਂ ਦੇ ਵਿੱਚ ਸਾਰੇ ਨਗਰ ਕੰਨੀਓ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਵਾ। ਇਹ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਨਗਰ ਕੀਰਤਨ ਆ। ਨਗਰ ਕੀਰਤਨ ਦੇ ਵਿੱਚ ਸੰਗਤਾਂ ਨੇ ਬਹੁਤ ਹੀ ਵੱਧ ਚੜ੍ਹ ਕੇ ਉਪਰਾਲਾ ਕੀਤਾ ਹੈ, ਜਿਸ ਵਿੱਚ ਥਾਂ ਥਾਂ ਤੇ ਲੰਗਰ, ਪ੍ਰਸ਼ਾਦੇ, ਪਕੌੜਿਆਂ ਦੇ, ਜਲੇਬੀਆਂ ਦੇ ਲੰਗਰ ਲਗਾਏ ਗਏ ਹਨ। ਅਲੱਗ-ਅਲੱਗ ਪੜਾਅ ਨੇ। ਹਰ ਇੱਕ ਥਾਂ ਤੇ ਲੋਕਾਂ ਦਾ ਬਹੁਤ ਭਰਵਾਂ ਉਤਸ਼ਾਹ ਮਿਲ ਰਿਹਾ ਹੈ। ਮੈਂ ਸਾਰੇ ਨਗਰ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇੰਨਾ ਸੋਹਣਾ ਨਗਰ ਕੀਰਤਨ ਸਾਡੇ ਪਿੰਡ ਵਿੱਚ ਹਰ ਸਾਲ ਦੀ ਤਰ੍ਹਾਂ ਕੱਢਿਆ ਜਾਂਦਾ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਦਾ ਆਇਆਂ ਦਾ ਜੀ ਆਇਆਂ ਨੂੰ। ਅੱਜ ਭਗਤ ਰਵਿਦਾਸ ਦੇ ਦਿਨ ਤੇ ਆਪ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਅਸੀਂ ਪਿੰਡ ਭਾਮੀਆਂ ਵੱਲੋਂ ਆਪ ਜੀ ਦਾ ਆਇਆਂ ਦੇ ਇੱਥੇ ਜੀ ਆਇਆਂ ਨੂੰ ਕਰਦੇ ਹਾਂ। ਸਾਰੇ ਸਿੰਘਾਂ ਨੇ ਇੱਥੇ ਬਹੁਤ ਤਨ ਮਨ ਧਨ ਨਾਲ ਸੇਵਾ ਕੀਤੀ ਆ। ਮਹਾਰਾਜ ਆਪ ਜੀ ਨੂੰ ਚੜ੍ਹਦੀ ਕਲਾ ਬਖਸ਼ੇ। ਭਾਈ ਬੈਨੀਪਾਲ ਫੈਮਿਲੀ ਵੱਲੋਂ, ਭਾਈ ਮਨਜਿੰਦਰ ਸਿੰਘ, ਭਾਈ ਸੋਹਣ ਸਿੰਘ, ਭਾਈ ਮੋਹਨ ਸਿੰਘ ਹੋਣਾ ਵੱਲੋਂ, ਹਾਂਜੀ, ਤੇ ਭਾਈ ਬਲਜਿੰਦਰ ਸਿੰਘ ਮੁੰਡੀਆਂ ਵਾਲੇ, ਹਨਾ ਜੀ, ਉਹਨਾਂ ਵੱਲੋਂ ਸਾਰਿਆਂ ਦਾ ਆਪ ਜੀ ਦਾ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖੇ ਕਾਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਪੰਡਰ ਛਤਰ ਛੂਤ ਪਤ ਰਾਜਾ, ਭਗਤ ਬਰਾਬਰ ਔਰ ਨਾ ਕੋਈ ਦੇ ਮਹਾਂਵਾਕਾਂ ਅਨੁਸਾਰ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀਆਂ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਪਿੰਡ ਭਾਮੀਆਂ ਕਲਾਂ ਦੀਆਂ ਸਮੂਹ ਸਿੱਖ ਸੰਗਤਾਂ ਵੱਲੋਂ ਰਲ ਮਿਲ ਕਰਕੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਥੱਲੇ ਅੱਜ ਮਿਤੀ 2 ਫਰਵਰੀ ਦਿਨ ਐਤਵਾਰ ਨੂੰ ਮਹਾਨ ਨਗਰ ਕੀਰਤਨ ਸਾਹਿਬ ਸਜਾਏ ਗਏ, ਜੋ ਨਗਰ ਦੀ ਪਰਿਕਰਮਾ ਕਰਦਿਆਂ ਹੋਇਆਂ ਸਾਡੇ ਨਗਰ ਦੇ ਗੁਰਦੁਆਰਾ ਸਿੰਘ ਸਭਾ ਕਲਗੀਧਰ ਵਿੱਚ ਪਹੁੰਚ ਰਹੇ ਹਨ। ਸੋ ਆਈਆਂ ਸੰਗਤਾਂ ਦਾ ਗੁਰਦੁਆਰਾ ਕਲਗੀਧਰ ਸਿੰਘ ਸਭਾ ਦੀ ਮੈਨੇਜਮੈਂਟ ਕਮੇਟੀ ਅਤੇ ਸੰਗਤ ਵੱਲੋਂ ਜੀ ਆਇਆਂ ਆਖਦੇ ਹਾਂ, ਬਹੁਤ ਬਹੁਤ ਧੰਨਵਾਦ। ਔਰ ਆਈ ਹੋਈ ਸੰਗਤ ਵਾਸਤੇ ਸਾਰੀਆਂ ਸੰਗਤਾਂ ਵੱਲੋਂ ਆਪਣੇ ਹੱਥੀਂ ਨੌਜਵਾਨ ਵੀਰਾਂ ਨੇ ਰਲ ਮਿਲ ਕਰਕੇ ਸੰਗਤਾਂ ਲਈ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਹੈ। ਸੋ ਸੰਗਤਾਂ ਨੂੰ ਆਇਆਂ ਨੂੰ ਜੀ ਆਇਆਂ ਆਖਦੇ ਹਾਂ ਔਰ ਸਾਰੀਆਂ ਸੰਗਤਾਂ ਨੂੰ, ਭਗਤ ਰਵਿਦਾਸ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦੀਆਂ ਸੰਗਤਾਂ ਨੂੰ, ਗੁਰਦੁਆਰਾ ਕਲਗੀਧਰ ਸਾਹਿਬ ਦੀਆਂ ਸੰਗਤਾਂ ਵੱਲੋਂ ਔਰ ਮੈਨੇਜਮੈਂਟ ਕਮੇਟੀ ਵੱਲੋਂ, ਦਾਸ ਵੱਲੋਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।